ਕੰਮ ਵੀ ਕਰਾਉਂਦੀ ਸੀ, ਕੁੱਟਮਾਰ ਵੀ ਕਰਦੀ ਸੀ। ਜ਼ਹਿਰ ਕਿਵੇਂ ਦਿੱਤਾ ਬਾਪੂ ਜੀ, ਕੀ ਦਿੱਤਾ ਉਹਨਾਂ ਨੂੰ?
ਕਿਵੇਂ ਜੀ? ਸਲਫਾਸ ਜੀ।
ਕਾਸ਼ ਚ ਪਾ ਕੇ ਦੇਤੀ?
ਹਾਂ ਜੀ ਹਾਂ।
ਨੂੰਹ ਨੇ ਪਹਿਲਾਂ ਸੱਸ ਨੂੰ ਤੇ ਸਹੁਰੇ ਨੂੰ ਦੋਨਾਂ ਨੂੰ ਕੁੱਟਿਆ। ਕੁੱਟਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਆਪਣੀ ਸੱਸ ਨੂੰ ਸਲਫਾਸ ਦਿੱਤੀ ਆ। ਪੂਰਾ ਮਾਮਲਾ ਕੀ ਆ, ਉਹ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ। ਆਜੋ ਲਿਆਓ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਆ ਤੁਹਾਡਾ?
ਨਿਰਭੈ ਸਿੰਘ।
ਕੀ ਗੱਲ ਹੋਈ ਹੈ ਜੀ?
ਮਾਰਚ।
ਰੋਵੋ ਨਾ, ਰੋਵੋ ਨਾ, ਰੋਵੋ ਨਾ।
ਉਹ ਮੱਚ ਗਈ ਮੱਚ ਗਈ।
ਨੂੰਹ ਸੀ ਤੁਹਾਡੀ?
ਹਾਂ।
ਲੜਾਈ ਰਹਿੰਦੀ ਸੀ ਘਰੇ?
ਬਹੁਤ ਜ਼ਿਆਦਾ।
ਕਿਹੜੀ ਗੱਲ ਤੋਂ ਲੜਦੀ ਸੀ?
ਮਾਵਾਂ ਭੈਣਾਂ ਦੇ ਗਾਲਾਂ ਕੱਢਦੀ ਸੀ, ਕੁੱਟਿਆ ਸੀ ਮੈਨੂੰ ਵੀ।
ਤੁਹਾਨੂੰ ਵੀ ਕੁੱਟਿਆ ਸੀ?
ਮੇਰੇ ਘਰ ਵਾਲੀ ਉਹਨੂੰ ਵੀ ਕੁੱਟਿਆ ਵਿਚਾਰੇ।
ਹਾਂ।
ਦਵਾਈ ਦਿੱਤੀ ਸੀ ਜ਼ਹਿਰ ਆਪ।
ਅੱਛਾ।
ਆਪ ਦਿੱਤੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੀ ਮੁੰਡੇ ਦੇ ਵਿਆਹ ਨੂੰ?
20 ਸਾਲ ਹੋ ਗਏ।
20 ਸਾਲ ਹੋ ਗਏ ਸੀ।
ਉਹ ਡਾਕਟਰ
ਬੱਚੇ ਕੋਈ ਪੋਤਾ ਦੋਤਾ ਤੁਹਾਡੇ?
ਪੋਤਾ ਤਾਂ ਹੈਗਾ ਜੀ।
ਐਡਾ ਬੜਾ
ਪੋਤਾ ਤਾਂ ਨਾਲੇ ਲੱਗਦਾ ਉਹਦੇ ਨਾਲੇ ਕੁੱਟਿਆ ਸੀ ਮੈਨੂੰ।
ਉਹਦੇ ਨਾਲ ਰਲਿਆ ਵਾ?
ਨਾ, ਮੈਨੂੰ ਕੁੱਟਿਆ ਸਮਾਂ ਦੇ ਪੋਤੇ ਨੇ ਵੀ।
ਤੇ ਮੁੰਡਾ ਕੀ ਕੰਮ ਕਰਦਾ ਤੁਹਾਡਾ?
ਹੈਂ ਜੀ?
ਤੁਹਾਡਾ ਮੁੰਡਾ?
ਖੇਤੀਬਾੜੀ ਕਰਦਾ ਜੀ।
ਖੇਤੀਬਾੜੀ।
ਹੂੰ।
ਉਹਦਾ ਮੁੰਡਾ ਤਾਂ ਬਹੁਤ ਠੀਕ
ਅੱਛਾ, ਲੜਾਈ ਕਿਹੜੀ ਗੱਲ ਤੋਂ ਰਹਿੰਦੀ ਸੀ
ਹੈਂ ਜੀ?
ਆ, ਮੁੰਡਾ ਬਹੁਤ ਠੀਕ ਆ ਉਹ।
ਜੀ? ਕਿਹੜੀ ਗੱਲ ਤੋਂ ਲੜਾਈ ਰਹਿੰਦੀ ਸੀ ਘਰੇ, ਨੂੰਹ ਲੜਦੀ ਕਿਉਂ ਸੀ?
ਬਸ ਉਹ ਸੁਭਾਅ ਦੀ ਇਹੋ ਜਿਹੀ ਸੀ ਜੀ, ਤੱਤੀ ਜੀ ਵਾਲੀ। ਮਾਂ ਭੈਣ ਇੱਕ।
ਉੱਪੋ ਕੀ ਦੀ ਆ ਉਹ ਸਾਹਮਣੇ, ਉੱਪੋ ਕੀ ਦੀ ਆ ਸਾਹਮਣੇ ਮਾਹੌਲ,
ਉਰੇ ਨੂੰ ਹੋ ਜਾਓ, ਉਰੇ ਨੂੰ ਹੋ ਜਾਓ ਜੀ।
ਉੱਪੋ ਕੀ ਦੀ ਆ ਉਹ ਆ ਸਾਹਮਣੇ ਮਾਹੌਰਾਣਾ ਟੱਪ ਕੇ ਉੱਪੋ ਕੀ ਦੀ ਆ ਉਹ।
ਹਾਂ ਜੀ।
ਤੁਹਾਨੂੰ ਇੱਕ ਗੱਲ ਦੱਸਦਾ ਮੈਂ, ਇਹ ਤਾਂ ਹੁਣ ਚੱਲ ਆਪਾਂ ਕਹਿ ਲਈਏ ਬੋਲ ਵਾਲਾ।
ਲੋਕ ਜੀ ਰਾਤ ਆ ਕੇ ਐਂ ਕਹਿੰਦੇ ਵੀ ਗਊ ਮਾਰ ਇੱਥੇ ਤੁਸੀਂ।
ਹਾਂ, ਦੱਸਦੇ ਆ ਇਹ ਬਾਪੂ ਜੀ ਨੇ ਵੀ ਦੱਸਿਆ ਵੀ ਬਹੁਤ ਨਰਮ ਸੁਭਾਅ ਸੀ ਮਾਤਾ ਦਾ।
ਬਹੁਤ ਜ਼ਿਆਦਾ ਜੀ।
ਬਹੁਤ, ਮੈਂ ਕਹਿੰਦਾ ਲਾਣਾ ਇੰਨਾ ਸਹੀ ਆ
ਪੰਜ ਦਾ ਤੈਨੂੰ ਕਿਸੇ ਨੂੰ ਕਹਿਣਾ ਨਹੀਂ ਸੀ।
ਜੀ।
ਉੱਥੇ ਇਹਦੇ ਚ ਪੇਕੇ ਤੇ ਤੂੰ ਐ ਦੇ ਲੈ ਵੀ ਅਸੀਂ ਜਾਂਦੇ ਰਹੇ ਹਾਂ।
ਹੂੰ।
ਲਾਣਾ ਇੰਨਾ ਠੀਕ ਆ, ਸਾਰਾ ਪਰਿਵਾਰ ਬਾਹਰ ਗਿਆ ਹੋਇਆ।
ਜੀ।
ਤੇ ਬਹੁਤ ਠੀਕ ਆ ਪਰਿਵਾਰ। ਇਹਦੇ ਭਾਈ ਨੂੰ ਗਾਲਾਂ ਕੱਢੀ ਇਹਨੇ ਜਦ ਇੱਥੇ ਉਹ ਕਰੀ ਹੈ।
ਉਹਦੇ ਪੇਕਿਆਂ ਨੂੰ ਨਹੀਂ ਕਦੇ ਸੱਦਿਆ ਬਾਪੂ ਜੀ?
ਕਿਹਦੇ ਆਉਂਦੇ ਨਹੀਂ ਸੀ ਜੀ। ਉਹ ਕਹਿੰਦੇ ਸਾਡਾ ਤਾਂ ਕਹਿੰਦੇ ਸਾਨੂੰ ਕਿਹਾ ਵੀ ਨਾ ਮੇਰਾ ਮੈਂ ਤੁਹਾਡੇ ਆਵਾਂ ਨਾ ਮੈਂ ਜਾਵਾਂ।
ਇਹ ਗੱਲ ਕਹਿੰਦੀ ਸੀ।
ਬਾਹਲਾ ਮਤਲਬ ਉਹ ਸੀ ਜ਼ਿਆਦਾ ਉੱਪਰ ਚੱਲਦੀ।
ਕੋਈ ਜਾਇਦਾਦ ਦਾ ਲਾਲਚ ਕਰਦੀ ਸੀ ਨੂੰਹ ਜਾਂ ਕੀ ਗੱਲ ਸੀ?
ਨਾ ਜੀ, ਜਾਇਦਾਦ ਤਾਂ ਕੋਈ ਨਹੀਂ ਗੱਲ ਜੀ।
ਹੂੰ।
ਜਾਇਦਾਦ ਤਾਂ ਇਹਨਾਂ ਕੋਲ ਵਾਧੂ ਆ, ਵਾਧੂ ਆ
ਮੁੰਡੇ ਦੇ ਨਾਂ ਕਰਾਈ ਹੋਈ ਆ ਜੀ, ਕੋਈ ਚੱਕਰ
ਜੀ।
ਜਾਇਦਾਦ ਤਾਂ ਇਹਨਾਂ ਕੋਲੇ।
ਨਹੀਂ।
ਜੀ।
ਪੈਸਾ ਲਾਣੇਦਾਰੀ ਉਹਦੇ ਕੋਲੇ ਸੀ ਸਾਰੀ।
ਲਾਣੇਦਾਰੀ ਉਹਦੇ ਕੋਲੇ ਆ, ਜਾਇਦਾਦ ਇਹਨਾਂ
ਹੂੰ।
ਮੈਂ ਤਾਂ ਮੰਗਦਾ ਨਹੀਂ ਸੀ ਕੁਛ।
ਕੋਲੇ ਆ।
ਹੂੰ।
ਉਹ ਤਾਂ ਵਿਚਾਰੀ ਰੋਟੀ ਲਾਹੀ ਜਾਂਦੀ ਸੀ, ਕਹਿੰਦਾ ਲਾਣੇਦਾਰ ਰੋਟੀ ਦਾ ਪੁੱਛਣਾ ਵੀ ਰੋਟੀ ਪਾ ਦੇ ਕੋਈ।
ਜਾਣੀ ਮਤਲਬ ਜੀ ਹੁਣ ਦੇਖ ਲਓ 70 70 ਸਾਲ ਦੀ ਉਮਰ ਹੈ ਸਾਡੀ, ਕੁੱਟ ਕੇ ਕੰਮ ਕਰਾਉਂਦੀ ਤੁਸੀਂ ਲਾ ਲਓ ਹਿਸਾਬ।
ਹੂੰ।
ਕੁੱਟ ਕੇ ਕੰਮ ਕਰਾਉਂਦੀ ਆ ਇਹਨਾਂ ਦੇ।
ਦੋਨਾਂ ਜਾਣਿਆਂ ਤੋਂ ਤੁਹਾਡੇ?
ਹਾਂ ਜੀ, ਉਹਦੇ ਦੇਖੋ ਪਹਿਲਾਂ ਤਾਂ ਮੈਂ ਗੋਡੇ ਪਵਾਤੇ ਜੀ,
ਉਹ ਬੜੇ ਪੇ ਬਾਰੇ ਕਿੱਥੋਂ ਕੰਮ ਕਰ ਲਾਂਗੇ।
ਹਾਂ।
ਫਿਰ ਆਹ ਚੂਲਾ ਟੁੱਟ ਗਿਆ।
ਹੂੰ।
ਹੁਣ ਵੀ ਮਤਲਬ ਇੱਕ ਹੱਥ ਸੋਟੀ ਹੁੰਦੀ ਜਾਂ ਲਾਫ ਇੱਥੇ ਲਾ ਡੰਗਰਾਂ ਥੱਲੇ ਤੋਂ ਭਰਾ ਐਂ ਕਰਵਾ।
ਹਾਂ। ਮੁੰਡਾ ਕੁਛ ਨਹੀਂ ਕਹਿੰਦਾ ਸੀ ਤੁਹਾਡਾ?
ਮੁੰਡਾ ਜੀ, ਮੁੰਡਾ ਨਹੀਂ ਕਰਦਾ, ਕਹਿੰਦਾ ਨਹੀਂ ਕੁਛ।
ਉਹ ਮੁੰਡੇ ਨੂੰ ਵੀ ਕੁੱਟਦੀ ਐ, ਮੁੰਡੇ ਨੂੰ ਵੀ ਕੁੱਟਦੀ ਐ, ਇਹਦੇ ਘਰ ਵਾਲੇ ਨੂੰ ਵੀ ਕੁੱਟਦੀ ਆ ਆਪਦੇ ਨੂੰ।
ਹਾਂਜੀ। ਕਿਵੇਂ ਜ਼ਹਿਰ ਕਿਵੇਂ ਦਿੱਤਾ ਬਾਪੂ ਜੀ, ਕੀ ਦਿੱਤਾ ਉਹਨਾਂ ਨੂੰ?
ਕਿਵੇਂ ਜੀ? ਸਲਫਾਸ ਜੀ।
ਕਾਸ਼ ਚ ਪਾ ਕੇ ਦੇਤੀ?
ਹਾਂ ਜੀ ਹਾਂ।
ਹੂੰ।
ਇਹ ਛਡਾਉਣ ਲੱਗਿਆ, ਇਹਦੇ ਮਾਰੀ ਲੱਤ।
ਉਹਨੂੰ ਵੀ
ਇਹਨੇ ਮੁੰਡੇ ਨੇ ਵੀ ਸੱਟਿਆ। ਇਹ ਆਪਦਾ ਰਹੇ, ਕਹਿੰਦਾ ਵੀਰੇ ਕਹਿੰਦਾ ਇੱਥੇ ਰੋਟਾ ਮਾਂ ਕੋਈ ਗੱਲ ਕੋਈ ਉਹ ਨਹੀਂ ਵੀਰੇ।
ਜੀ।
ਜ਼ਹਿਰ ਪਾ ਕੇ ਕੱਲਾ ਬੰਦਾ ਜ਼ਹਿਰ ਨਹੀਂ ਦਿੰਦਾ ਹੈ।
ਹੂੰ।
ਤੂੰ ਮੇਰੇ ਮੂੰਹ 'ਚ ਪਾਏਂਗਾ ਐ ਅੱਡ ਕੇ ਦੰਦਲ ਖੋਲੇਗਾ।
ਜੀ।
ਐ ਕੱਲਾ ਜ਼ਹਿਰ ਨਹੀਂ ਦਿੰਦਾ। ਮਰਨਾ ਬਹੁਤ ਆ, ਜ਼ਿੰਦਗੀ ਕਹਿੰਦੀ ਬਹੁਤ ਮੁਸ਼ਕਲ ਆ ਉਹ ਆਉਣੀ।
ਜ਼ਿਆਦਾ ਤੰਗ ਕਰਦੀ ਜੀ ਵੱਧ, ਹੁਣ ਤੁਹਾਨੂੰ ਕੀ ਦੱਸਾਂ ਮੈਂ, ਕੀ ਨਾ ਦੱਸਾਂ। ਸਾਡੀ ਤਾਂ ਜ਼ਿੰਦਗੀ ਨਰਕ ਸੀ ਬਸ।
ਹਾਂ ਚਲ।
ਅਰੈਸਟ ਕਰ ਲਈ ਪੁਲਿਸ ਨੇ?
ਹੈ ਜੀ, ਹਾਂ ਜੀ।
ਪੁਲਿਸ ਨੇ ਫੜ ਲਈ ਆ?
ਹਾਂ ਜੀ, ਹਾਂ ਜੀ।
ਪੋਤਾ ਵੀ ਫੜਿਆ ਨਾਲ?
ਨਾ ਜੀ ਨਾ।
ਕੱਲੀ ਉਹ ਫੜੀ?
ਕੱਲੀ ਹੈਗੀ, ਉਹ ਕੱਲੀ ਸੀਗੀ ਜੀ, ਕਰੇ ਹੀ ਕੰਮ ਕਰੇ ਕੱਲੀ ਨੇ।
ਪੋਤੇ ਦਾ ਕੰਮ ਨਹੀਂ ਹੈਗਾ।
ਪਹਿਲਾਂ ਪਹਿਲਾਂ ਜੀ ਮੇਰੇ ਮੁੰਡੇ ਨੂੰ ਬਹੁਤ ਗਾਲਾਂ ਕੱਢੀਆਂ, ਬਹੁਤ ਜ਼ਿਆਦਾ।
ਪੋਤੇ ਦਾ ਕੰਮ।
ਉਦੋਂ ਬਾਅਦ ਥੱਲੇ ਉਤਰ ਕੇ ਸਾਨੂੰ ਮੈਨੂੰ ਕੋਈ ਧੱਕਾ ਮਾਰਿਆ, ਫਿਰ ਮੇਰੇ ਘਰ ਵਾਲੀ ਨੂੰ ਧੱਕਾ ਮਾਰਿਆ। ਉਹ ਗਿਰ ਗਈ, ਮੈਂ ਉਹਨੂੰ ਚੱਕਣ ਲੱਗ ਗਿਆ। ਉਹ ਕਹਿੰਦੀ ਜੈ ਉਹ ਘਰ ਵਾਲੀ ਨੇ ਕਿਤੇ ਊਂ ਕਹਿਤਾ ਜਿਵੇਂ ਕਹਿ ਦਿੰਦਾ ਹਰਖ ਚ ਵੀ ਇਹ ਤਾਂ ਮੈਂ ਖਾ ਕੇ ਮਰ ਜਾਵਾਂ, ਕੁਛ ਇੰਨਾ ਤੰਗ ਕਰਿਆ ਕਰ। ਕਹਿੰਦੀ ਲੈ ਫੜ ਖਾ ਖਾ, ਦੇ ਦੇ ਬਸ ਦੇ ਦੇ ਦਵਾਈ।
ਕੰਮ ਵੀ ਕਰਾਉਂਦੀ ਸੀ, ਕੁੱਟਮਾਰ ਵੀ ਕਰਦੀ ਸੀ, ਤੰਗ ਵੀ ਕਰਦੀ?
ਤੰਗ ਕੰਮ ਤੰਗ ਤਾਂ ਜੀ ਹਿਸਾਬ ਤੋਂ ਵੱਧ।
ਕੰਮ ਬਹੁਤ
ਅਸੀਂ ਉੱਠ ਕੇ ਤੜਕੇ 4 4:30 ਵਜੇ ਤੋਂ ਬਸ ਕੱਖ ਕੰਡਾ ਡੰਗਰਾਂ ਨੂੰ ਪਾਈਏ, ਧਾਰਾਂ ਚੋਈਏ ਨਾ ਚੋਈਏ ਬਸ।
ਆਪਣੇ ਆਏ ਨੇ, ਕਹਿੰਦੇ ਲੜਦੀ ਤੀ, ਸਾਰਾ ਕੁਝ ਕਰਦੀ, ਕਹਿੰਦੇ ਕੋਈ ਗੱਲੇ ਨਹੀਂ ਤੀ, ਕਹਿੰਦੇ ਲੜਾਈ ਪਾਉਂਦੀ ਆ, ਉਹ ਕਰਦੀ ਆ। ਕਹਿੰਦੇ ਜਾਂ ਅਸੀਂ ਨੇਗਾ ਚ ਗਏ, ਕਹਿੰਦੇ ਐਡੀ ਛੇਤੀ ਇੰਨੀ ਛੇਤੀ ਤਾਂ ਗੱਲ ਹੋ ਨਹੀਂ ਸਕਦੀ ਹੈ। ਜਾਂ ਇਹਨਾਂ ਦੀਆਂ ਇਹੀ ਗੱਲਾਂ ਨੇ। ਉਹ ਮੰਡੀ 'ਚ ਆਉਂਦੇ ਨੇ ਸਾਡੇ ਸਾਰਾ ਪਰਿਵਾਰ ਉੱਥੇ ਮੰਡੀ 'ਚ, ਕਿੰਨੇ ਨੂੰ ਪਤਾ ਵੀਰੇ ਨੂੰ। ਸਾਡਾ ਆਹ ਇੱਥੋਂ ਸ਼ਬਗੜ੍ਹ ਤੋਂ ਸਾਰੇ ਤਿੰਨ ਪਿੰਡ ਨੇ ਸਾਡੇ ਦਲਾਲ ਢੀਂਡਸੇ ਦੇ।
ਬਾਪੂ, 20 ਸਾਲਾਂ ਤੋਂ ਐਂ ਕੰਮ ਚੱਲਦਾ ਹੁੰਦਾ ਸੀ?
ਇੱਕ ਨਾ ਚੱਲਦਾ ਜੀ ਬਸ।
ਫਿਰ ਕਦੇ ਪੰਚਾਇਤ ਜੀ।
ਪਹਿਲਾਂ ਜੀ 3-4 ਸਾਲ ਠੀਕ ਰਹੀ। ਪਰ ਪਤਾ ਨਹੀਂ ਕੀ ਹੋਈ ਗਿਆ, ਕੀ ਬਾਹਲਾ ਤੰਗ ਕਰਨ ਲੱਗ ਗਈ ਜੀ। ਰੋਂਦੇ ਦੇ ਨਾਲੇ ਮਰਦੇ ਤੇ।
ਫਿਰ ਇੰਨੇ ਸਾਲਾਂ 'ਚ ਕਦੇ ਕੋਈ ਪੰਚਾਇਤ ਇਕੱਠੀ ਹੋਈ, ਕਦੇ ਥਾਣੇ ਹੋਈ ਆ?
ਬਹੁਤ ਵਾਰੀ ਜੀ, ਪੰਚਾਇਤ ਇੱਥੇ ਦੀ ਵੀ ਇਕੱਠੀ ਹੋਈ ਆ, ਰਿਸ਼ਤੇਦਾਰਾਂ ਦੇ ਵੀ ਇਕੱਠੇ ਹੋਏ ਨੇ ਜਾ ਕੇ।
ਕੀ ਕਹਿੰਦੇ ਸੀ ਉਹਨਾਂ ਨੂੰ?
ਕੀ?
ਉਹਨਾਂ ਨੂੰ
ਬਸ ਬਾਹਰੇ ਆਉਣ ਦਿੰਦੀ ਨਹੀਂ ਸੀ ਜੀ। ਤੁਸੀਂ ਹੁਣ ਖੜੇ ਹੋ ਜੇ ਹੁਣ ਉਰੇ ਹੁੰਦੀ ਜੇ ਤੁਹਾਨੂੰ ਮਤਲਬ ਨਹੀਂ ਕੋਈ ਗੱਲ ਆਉਣ ਦੇ ਦੇ ਇੰਨੀ ਤੇਜ਼।
ਉਰੇ ਹੁੰਦੀ। ਤੁਹਾਨੂੰ ਗਾਲਾਂ ਕੱਢਦੀ ਉਹ।
ਹਾਂ, ਇੰਨੀ ਤੇਜ਼।
ਗਾਲਾਂ ਕੱਢਦੀ ਉਹ।
ਜੀ।
ਗਾਲਾਂ ਕੱਢਦੀ ਉਹ।
ਦੇਖੋ, ਦੰਦਰਾਲਾ ਢੀਂਡਸਾ ਪਿੰਡ ਦੇ ਵਿੱਚ ਰਿਸ਼ਤੇ ਤਾਰ-ਤਾਰ ਹੋਏ ਨੇ। ਵੇਖੋ ਬਾਪੂ ਜੀ ਇਹ ਗੱਲ ਵੀ ਕਹਿੰਦੇ ਕਿ ਅਸੀਂ ਦੋਨੇ ਜੀ ਕੰਮ ਵੀ ਕਰਦੇ ਸੀ ਆਪਣੇ ਨੂੰ ਜੀ।
ਸਰਪੰਚ ਹੈ ਬਾਠਾਂ ਤੋਂ ਮੇਰੇ ਉੱਥੋਂ।
ਜੀ।
ਇਹਨੇ ਵੀ ਕਾਰਵਾਈ ਇਹ ਤੋਂ ਪੁੱਛ ਲਓ ਜੀ, ਇਹਨੂੰ ਸਾਰਾ ਪਤਾ ਹੀ ਹੈ।
ਜੀ।
ਇਹ ਆਉਂਦੇ ਰਹਿੰਦੇ ਸੀ। ਪਰ ਇਹ ਦੇਖ ਲਓ, ਸਰਪੰਚ ਬਣਿਆ, ਲੱਡੂ ਲੈ ਕੇ ਆਇਆ, ਮਤਲਬ ਇੰਨੀ ਜ਼ਰੂਰਤ ਨਹੀਂ ਸੀ ਮੇਰੇ ਘਰ ਵਾਲੀ ਦੀ ਇਹਨੂੰ ਅੰਦਰ ਵਾੜ ਦੇ ਤੇ ਬਾਹਰ ਦੀ ਬਾਹਰ ਲੱਡੂ ਲੈ ਜਾਓ ਮੋੜ ਤੇ ਵੀ ਲੱਡੂ।
ਹਾਂ, ਅੱਛਾ, ਇਹ ਗੱਲਾਂ ਕਰਦੀ ਰਹਿੰਦੀ ਸੀ।
ਇਹ ਜੀ ਪੂਰੀ।
ਦੇਖੋ, ਬਹੁਤ ਹਾਲਾਤ ਮਾੜੇ ਕੀਤੇ, ਜਿਸ ਤਰੀਕੇ ਦੇ ਨਾਲ ਬਾਪੂ ਜੀ ਨੇ ਦੱਸਿਆ ਕਿ ਸਾਨੂੰ ਤੰਗ ਪਰੇਸ਼ਾਨ ਕਰਦੀ ਸੀ, 20 ਸਾਲਾਂ ਤੋਂ ਇਹੀ ਹਾਲਾਤ ਚੱਲਦੇ ਰਹਿੰਦੇ ਸੀ, ਅੱਜ ਨਹੀਂ ਕੱਲ੍ਹ ਕਿਤੇ ਨਾ ਕਿਤੇ ਸੁਧਰ ਜੂ, ਪਰ ਨਹੀਂ ਹੋਇਆ। ਆਖਰਕਾਰ ਕੁੱਟਿਆ ਗਿਆ। ਉਸ ਦਿਨ ਪਹਿਲਾਂ ਜ਼ਹਿਰ ਦੇਣ ਤੋਂ ਪਹਿਲਾਂ ਆਪਣੀ ਸੱਸ ਨੂੰ ਕੁੱਟਿਆ ਗਿਆ, ਜਿਹੜਾ ਮਾਰਿਆ ਗਿਆ ਹਨਾ ਇਸ ਤਰੀਕੇ ਜੀ।
ਇਹਨੂੰ ਕੁੱਟਿਆ, ਆਹ ਦੇ ਵੀਰੇ, ਇਹਨੂੰ ਦੇ ਲਾ।
ਜੀ।
ਇਹਨੂੰ ਕੁੱਟਿਆ ਇਹ। ਇਹਦਾ ਹੁਣ ਮੇਰਾ ਭਾਈ ਆ ਇਹ, ਮੈਂ ਕਹਿ ਨਹੀਂ ਸਕਦਾ, ਮੈਂ ਇਹਨਾਂ ਦੇ ਕੰਮ ਕਰਦਾ।
20 ਸਾਲਾਂ ਤੋਂ ਸੰਤਾਪ ਹੰਢਾ ਰਹੇ ਸੀ, ਜਿੱਥੇ ਸੱਸ ਸਹੁਰਾ ਉੱਥੇ ਘਰ ਵਾਲਾ ਵੀ ਸੰਤਾਪ ਹੰਢਾਉਂਦਾ ਸੀ, ਘਰ ਵਾਲੇ ਨੂੰ ਵੀ ਕੁੱਟਿਆ ਜਾਂਦਾ ਸੀ। ਇਹੀ ਉਹ ਘਰ ਆ। ਪਰ ਤੁਸੀਂ ਇਹ ਦੇਖੋ, 20 ਸਾਲਾਂ ਤੋਂ ਇਸੇ ਤਰੀਕੇ ਨਾਲ ਚੱਲਦਾ ਆ ਰਿਹਾ ਸੀ। ਪੇਕੇ ਪਰਿਵਾਰ ਨੇ ਵੀ ਜਵਾਬ ਦੇ ਦਿੱਤਾ ਸੀ ਵੀ ਅਸੀਂ ਨਹੀਂ, ਕਿ ਇਹ ਗੱਲ ਕਹੀ ਗਈ ਬਾਪੂ ਵੱਲੋਂ ਕਿ ਨੂੰਹ ਦੇ ਵੱਲੋਂ ਕਦੇ ਕਿਸੇ ਨੂੰ ਗੱਲ ਹੀ ਨਹੀਂ ਆਉਣ ਦਿੱਤੀ ਗਈ ਸੀਗੀ, ਪੰਚਾਇਤਾਂ ਦੇ ਮੂਹਰੇ ਵੀ ਬੋਲਦੀ ਸੀ, ਸਾਰਾ ਇਸੇ ਤਰੀਕੇ ਨਾਲ ਹੁੰਦਾ ਗਿਆ। ਰਿਸ਼ਤੇ ਨੇ ਜਿਹੜੇ ਉਹ ਤਾਰ-ਤਾਰ ਹੁੰਦੇ ਗਏ। ਕਿਸ ਤਰੀਕੇ ਦੇ ਨਾਲ ਇਹ ਘਟਨਾ ਜਿਹੜੀ ਘਟੀ ਆ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤੁਸੀਂ ਦੇਖੋ, ਅਸਲ ਦੇ ਵਿੱਚ ਅਜਿਹੀਆਂ ਘਟਨਾਵਾਂ ਝੰਜੋੜ ਦਿੰਦੀਆਂ ਨੇ, ਜਿੱਥੇ ਇੰਨਾ ਕੁਝ ਹੋਇਆ, ਕੰਮ ਵੀ ਕੀਤਾ, ਜਿੱਥੇ ਬਾਪੂ ਨੇ ਦੱਸਿਆ ਦੋਨੇ ਗੋਡੇ ਉਹਨੇ ਆ ਜਿਹੜੇ ਮਾਤਾ ਦੇ ਪਵਾ ਕੇ ਦਿੱਤੇ। ਉਸ ਤੋਂ ਬਾਅਦ ਇਹ ਗੱਲਾਂ ਹੋਈਆਂ, ਪਰ ਕੰਮ ਵੀ ਕਰਾਇਆ ਜਾਂਦਾ ਰਿਹਾ, ਜਾਨਵਰਾਂ ਵਾਂਗੂ ਕੁੱਟਿਆ ਵੀ ਜਾਂਦਾ ਰਿਹਾ ਤੇ ਆਖਰਕਾਰ ਉਹੀ ਗੱਲ ਹੋਈ ਕਿ ਸੱਸ ਨੂੰ ਜ਼ਹਿਰ ਦੇ ਕੇ ਸਦਾ ਦੇ ਵਾਸਤੇ ਖਤਮ ਕਰ ਦਿੱਤਾ ਗਿਆ।